ਹਾਂਜੀ, ਸਤਿ ਸ਼੍ਰੀ ਅਕਾਲ ਜੀ। ਆਪ ਸਭ ਦਾ ਸਾਡੇ YouTube ਦੇ ਚੈਨਲ ਤੇ ਸਵਾਗਤ ਕਰਦੇ ਹਾਂ। ਜਿਵੇਂ ਕਿ ਸਭ ਨੂੰ ਪਤਾ ਹੀ ਆ, ਆਪਾਂ Modern History M C Q ਦੀ ਇੱਕ ਸੀਰੀਜ਼ ਸ਼ੁਰੂ ਕਰੀ ਹੈ, ਜਿਸ ਵਿੱਚ ਇੱਕ ਕਲਾਸ ਹੋ ਚੁੱਕੀ ਹੈ। ਜੇਕਰ ਕਿਸੇ ਨੇ ਉਹ ਪਹਿਲੀ ਕਲਾਸ ਨਹੀਂ ਦੇਖੀ ਤਾਂ ਇੱਕ ਵਾਰ ਜ਼ਰੂਰ ਦੇਖ ਲਵੋ। ਤਾਂ ਅੱਜ ਇਹ ਐਮ ਸੀ ਕਿਊ ਦੀ ਦੂਜੀ ਕਲਾਸ ਹੈ। ਤਾਂ ਆਓ ਸ਼ੁਰੂ ਕਰਦੇ ਹਾਂ ਅੱਜ ਦੀ ਕਲਾਸ ਦਾ ਪਹਿਲਾ ਪ੍ਰਸ਼ਨ। ਬਸੀਨ ਦੀ ਸੰਧੀ ਬ੍ਰਿਟਿਸ਼ ਅਤੇ ਕਿਸ ਵਿਚਕਾਰ ਹੋਈ? ਬਸੀਨ ਦੀ ਸੰਧੀ ਬ੍ਰਿਟਿਸ਼ ਅਤੇ ਬਾਜੀਰਾਓ ਟੂ ਦੇ ਵਿਚਕਾਰ ਹੋਈ। ਬਕਸਰ ਦੀ ਲੜਾਈ ਕਦੋਂ ਲੜੀ ਗਈ? ਬਕਸਰ ਦੀ ਲੜਾਈ ਬਾਈ ਅਕਤੂਬਰ ਸਤਾਰਾਂ ਸੌ ਚੌਂਹਠ ਵਿੱਚ ਲੜੀ ਗਈ। ਪਲਾਸੀ ਦੀ ਲੜਾਈ ਵਿੱਚ ਬ੍ਰਿਟਿਸ਼ ਫੌਜਾਂ ਦੀ ਅਗਵਾਈ ਕਿਸ ਨੇ ਕੀਤੀ? ਤਾਂ ਪਲਾਸੀ ਦੀ ਲੜਾਈ ਸਤਾਈ ਜੂਨ ਸਤਾਰਾਂ ਸੌ ਸਤਵੰਜਾ ਵਿੱਚ ਲੜੀ ਗਈ ਤੇ ਬ੍ਰਿਟਿਸ਼ ਦੀ ਬ੍ਰਿਟਿਸ਼ ਫੌਜ ਦੀ ਅਗਵਾਈ ਰਾਬਰਟ ਕਲਾਈਵ ਦੁਆਰਾ ਕੀਤੀ ਗਈ। ਭਾਰਤ ਵਿੱਚ ਬ੍ਰਿਟਿਸ਼ ਈਸਟ ਇੰਡੀਆ ਕੰਪਨੀ ਦਾ ਪਹਿਲਾ ਗਵਰਨਰ ਜਨਰਲ ਕੌਣ ਸੀ? ਤਾਂ ਭਾਰਤ ਵਿੱਚ ਬ੍ਰਿਟਿਸ਼ ਈਸਟ ਇੰਡੀਆ ਕੰਪਨੀ ਦਾ ਗਵਰਨਰ ਜਨਰਲ ਵਾਰਨ ਹੈਸਟਿੰਗ ਸੀ। ਫ੍ਰੈਂਚ ਈਸਟ ਇੰਡੀਆ ਕੰਪਨੀ ਨੇ ਭਾਰਤ ਵਿੱਚ ਆਪਣੀ ਪਹਿਲੀ ਫੈਕਟਰੀ ਕਿੱਥੇ ਸਥਾਪਿਤ ਕੀਤੀ? ਫ੍ਰੈਂਚ ਨੇ ਆਪਣੀ ਪਹਿਲੀ ਫੈਕਟਰੀ ਸੂਰਤ ਵਿੱਚ ਸੋਲਾਂ ਸੌ ਅਠਾਹਠ ਈਸਵੀ ਵਿੱਚ ਸਥਾਪਿਤ ਕੀਤੀ। ਵੰਡੀਵਾਸ਼ ਦੀ ਲੜਾਈ ਕਦੋਂ ਹੋਈ? ਬਾਈ ਜਨਵਰੀ ਸਤਾਰਾਂ ਸੌ ਸੱਠ ਨੂੰ ਵੰਡੀਵਾਸ਼ ਦੀ ਲੜਾਈ ਹੋਈ। ਬਾਈ ਜਨਵਰੀ ਬਾਈ ਜਨਵਰੀ ਸਤਾਰਾਂ ਸੌ ਸੱਠ। ਵੰਡੀਵਾਸ਼ ਦੀ ਲੜਾਈ ਕਿਸ ਵਿਚਕਾਰ ਹੋਈ? ਇਹ ਲੜਾਈ ਬ੍ਰਿਟਿਸ਼ ਤੇ ਫ੍ਰੈਂਚ ਵਿਚਕਾਰ ਹੋਈ। ਬ੍ਰਿਟਿਸ਼ ਨੇ ਫ੍ਰੈਂਚ ਨੂੰ ਇਸ ਲੜਾਈ ਵਿੱਚ ਹਰਾਇਆ ਸੀ। ਬਕਸਰ ਦੀ ਲੜਾਈ ਵਿੱਚ ਬ੍ਰਿਟਿਸ਼ ਫੌਜ ਦੀ ਅਗਵਾਈ ਕਰਨ ਵਾਲਾ ਜਨਰਲ? ਬਕਸਰ ਦੀ ਲੜਾਈ ਵਿੱਚ ਬ੍ਰਿਟਿਸ਼ ਫੌਜ ਦੀ ਅਗਵਾਈ ਕਰਨ ਵਾਲਾ ਜਨਰਲ ਹੈਕਟਰ ਮੁਨਰੋ ਸੀ। ਪਲਾਸੀ ਦੀ ਲੜਾਈ ਅੰਗਰੇਜ਼ਾਂ ਅਤੇ ਕਿਸ ਵਿਚਕਾਰ ਲੜੀ ਗਈ? ਪਲਾਸ ਪਲਾਸੀ ਦੀ ਲੜਾਈ ਤੇਈ ਜੂਨ ਸਤਾਰਾਂ ਸੌ ਸਤਵੰਜਾ ਨੂੰ ਲੜੀ ਗਈ। ਇਹ ਅੰਗਰੇਜ਼ਾਂ ਅਤੇ ਸਰਾਜੋਦੌਲਾ ਸਰਾਜ ਉਦ ਦੌਲਾ ਦੁਆਰਾ ਲੜੀ ਗਈ। ਜਦੋਂ ਲੰਡਨ ਵਿੱਚ ਬ੍ਰਿਟਿਸ਼ ਈਸਟ ਇੰਡੀਆ ਕੰਪਨੀ ਬਣੀ ਤਾਂ ਮੁਗਲ ਬਾਦਸ਼ਾਹ ਕੌਣ ਸੀ? ਤਾਂ ਮੁਗਲ ਬਾਦਸ਼ਾਹ ਅਕਬਰ ਸੀ, ਜਿਸ ਦਾ ਕਾਰਜਕਾਲ ਮਤਲਬ ਕਾਰਜਕਾਲ ਸੀ ਪੰਦਰਾਂ ਸੌ ਛਪੰਜਾ ਤੋਂ ਲੈ ਕੇ ਸੋਲਾਂ ਸੌ ਪੰਜ ਈਸਵੀ ਤੱਕ। ਕਿਹੜੀ ਕੰਪਨੀ ਆਜ਼ਾਦੀ ਤੋਂ ਪਹਿਲਾਂ ਭਾਰਤ ਵਿੱਚ ਆਖਰੀ ਵਾਰ ਆਈ? ਤਾਂ ਫ੍ਰੈਂਚ, ਜੋ ਕਿ ਭਾਰਤ ਵਿੱਚ ਆਖਰੀ ਵਾਰ ਆਏ ਸੀ ਆਜ਼ਾਦੀ ਤੋਂ ਪਹਿਲਾਂ, ਜਿਨ੍ਹਾਂ ਨੇ ਸੋਲਾਂ ਸੌ ਅਠਾਹਠ ਵਿੱਚ ਅਠਾਹਠ ਵਿੱਚ ਸੂਰਤ ਵਿੱਚ ਆਪਣੀ ਫੈਕਟਰੀ ਲਾਈ ਸੀ। ਬੰਗਾਲ ਵਿੱਚ ਦੋਹਰੀ ਸਰਕਾਰ ਪ੍ਰਣਾਲੀ ਕਿਸ ਨੇ ਸ਼ੁਰੂ ਕੀਤੀ? ਤਾਂ ਇਹ ਰਾਬਰਟ ਕਲਾਈਵ ਦੁਆਰਾ ਹੀ ਸ਼ੁਰੂ ਕੀਤੀ ਗਈ ਸੀ। ਬੰਗਾਲ ਵਿੱਚ ਸਰਕਾਰ ਦੀ ਦੋਹਰੀ ਪ੍ਰਣਾਲੀ ਨੂੰ ਕਿਸ ਨੇ ਖਤਮ ਕੀਤਾ? ਤਾਂ ਇਹ ਖਤਮ ਕਰਨ ਵਾਲਾ ਵਾਰਨ ਹੈਸਟਿੰਗ ਸੀ।
ਪਹਿਲੀ ਐਂਗਲੋ ਮੈਸੂਰ ਕਿਸ ਸੰਧੀ ਨਾਲ ਖਤਮ ਹੋਈ? ਪਹਿਲੀ ਐਂਗਲੋ ਮੈਸੂਰ ਮਦਰਾਸ ਦੀ ਸੰਧੀ ਨਾਲ ਖਤਮ ਹੋਈ। ਟੀਪੂ ਸੁਲਤਾਨ ਦੀ ਰਾਜਧਾਨੀ ਕੀ ਸੀ? ਟੀਪੂ ਸੁਲਤਾਨ ਦੀ ਰਾਜਧਾਨੀ ਸ਼੍ਰੀਰੰਗਪਟਨਮ ਸੀ। ਟੀਪੂ ਸੁਲਤਾਨ ਦੇ ਪਿਤਾ ਕੌਣ ਸਨ? ਟੀਪੂ ਸੁਲਤਾਨ ਦੇ ਪਿਤਾ ਹੈਦਰ ਅਲੀ ਸੀ, ਜਿਨ੍ਹਾਂ ਦੀ ਮੌਤ ਸੱਤ ਦਸੰਬਰ ਸੱਤ ਦਸੰਬਰ ਸਤਾਰਾਂ ਸੌ ਬਿਆਸੀ ਈਸਵੀ ਵਿੱਚ ਹੋਈ ਸੀ। ਟੀਪੂ ਕਿੱਥੋਂ ਦਾ ਸੁਲਤਾਨ ਟੀਪੂ ਸੁਲਤਾਨ ਕਿੱਥੋਂ ਦਾ ਸ਼ਾਸਕ ਸੀ? ਤਾਂ ਟੀਪੂ ਸੁਲਤਾਨ ਮੈਸੂਰ ਦਾ ਸ਼ਾਸਕ ਸੀ। ਦੂਜਾ ਐਂਗਲੋ ਮੈਸੂਰ ਯੁੱਧ ਹੇਠ ਲਿਖਿਆਂ ਵਿੱਚੋਂ ਕਿਸ ਸੰਧੀ ਨਾਲ ਸਮਾਪਤ ਹੋਇਆ? ਤਾਂ ਦੂਜਾ ਐਂਗਲੋ ਮੈਸੂਰ ਯੁੱਧ ਮੈਂਗਲੌਰ ਦੀ ਸੰਧੀ ਨਾਲ ਸਮਾਪਤ ਹੋਇਆ ਸੀ। ਵਾਰਨ ਹੈਸਟਿੰਗ ਨੇ ਬੰਗਾਲ ਦੀ ਸਰਕਾਰ ਦੋਹਰੀ ਪ੍ਰਣਾਲੀ ਨੂੰ ਕਿਸ ਸਾਲ ਖਤਮ ਕੀਤਾ? ਤਾਂ ਸਤਾਰਾਂ ਸੌ ਬਹੱਤਰ ਵਿੱਚ ਇਹ ਪ੍ਰਣਾਲੀ ਨੂੰ ਖਤਮ ਕੀਤਾ ਗਿਆ। ਭਾਰਤ ਵਿੱਚ ਸਿੱਖ ਰਾਜ ਦਾ ਮੋਢੀ ਕੌਣ ਸੀ? ਭਾਰਤ ਵਿੱਚ ਸਿੱਖ ਰਾਜ ਦਾ ਮੋਢੀ ਮਹਾਰਾਜਾ ਰਣਜੀਤ ਸਿੰਘ ਸੀ, ਜਿਸ ਦਾ ਜਨਮ ਤੇਰਾਂ ਨਵੰਬਰ ਤੇਰਾਂ ਨਵੰਬਰ ਸਤਾਰਾਂ ਸੌ ਅੱਸੀ ਈਸਵੀ ਨੂੰ ਹੋਇਆ, ਸਤਾਰਾਂ ਸੌ ਅੱਸੀ ਈਸਵੀ ਨੂੰ ਹੋਇਆ। ਤਾਂ ਉਮੀਦ ਹੈ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇਗੀ। ਜੇਕਰ ਵੀਡੀਓ ਵਧੀਆ ਲੱਗੀ ਤਾਂ ਆਪਣੇ ਦੋਸਤਾਂ ਨਾਲ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ।